ਕੁਦੀ ਮੀ ਨੇ ਦੇ ਅੰਦਰ ਹੀ ਪਾਰਟੀ ਨੇ ਦੂਜੀ ਜ਼ਿੰਮੇਵਾਰੀ ਦੇਤੀ ਹੈ ਸਰਕਾਰ ਦੇ ਵਿੱਚ ਚੇਅਰਮੈਨ ਵਜੋਂ ਅਧੇ ਪਲੈਨਿੰਗ ਬੋਰਡ ਚੇਅਰਮੈਨ ਦੀ ਅਹੁਦਾ ਦਿੱਤਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੇਜਰੀਵਾਲ ਸਾਹਿਬ ਦਾ ਸਾਡੀ ਨੈਸ਼ਨਲ ਕਨਵੀਨਰ ਦੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਸ਼੍ਰੀ ਮਨੀਸ਼ ਸੋਦੀਆ ਜੀ ਅਮਨ ਅਰੋੜਾ ਦੀ ਮੇਰੇ ਵੱਡੇ ਭਰਾ ਅਮਨ ਸ਼ੇਰ ਸਿੰਘ ਸ਼ਰੀਕਲਸੀ ਜੀ ਇਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਜਿਹੜਾ ਇਹ ਮੈਨੂੰ ਅਹੁਦਾ ਮਿਲਿਆ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਜੀ ਹਾਂਜੀ ਇਹ ਤਾਂ ਵੇਖੋ ਉਹ ਲੁਧਿਆਣਾ ਇਲੈਕਸ਼ਨ ਉਸ ਤੋਂ ਪਹਿਲਾਂ ਵੀ 3 ਸਾਲ ਹੀ ਹੋ ਗਏ ਤਕਰੀਬਨ ਬੈਂਟ ਕਰਦੇ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਔਰ ਮੈਂ ਪਾਰਟੀ ਹਾਈ ਕਮਾਂਡ ਮੇਂ ਵਾਦਾ ਕਰਦਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੀ ਜਿਹੜੀ ਨੀਤੀਆਂ ਵਾਂ ਉਹਨੂੰ ਗਲੀ ਗਲੀ ਦੇ ਵਿੱਚ ਲੈ ਕੇ ਜਾਊਂਗਾ ਤੇ ਜਿਹੜੀ ਆ ਮੈਨੂੰ ਚੇਅਰਮੈਨ ਇਹਨਾਂ ਨੇ ਵਾਜਾ ਇਹਦਾ ਸਾਧਾ ਉਪਯੋਗ ਕਰਕੇ ਸ਼ਹਿਰਾਂ ਤੇ ਪਿੰਡਾਂ ਦੇ ਵਿਕਾਸ ਵੱਲ ਪੂਰਾ ਯੋਗਦਾਨ ਪਾਊਂਗਾ ਵੇਖੋ ਜੀ ਇੱਕੋ ਇੱਕ ਸੁਪਨਾ ਵਾ ਤੇ ਇਹ ਹਾਈ ਕਮਾਂਡ ਦਾ ਸਾਨੂੰ ਹੁਕਮ ਵੀ ਆ ਤੇ ਸਾਡਾ ਸੁਪਨਾ ਵਾ ਔਰ ਵਾਦਾ ਵੀ ਹਾਈ ਕਮਾਂਡ ਨੂੰ ਕੀ ਗੁਰਦਾਸਪੁਰ ਦੀਆਂ ਸੱਤੇ ਦੀਆਂ ਸੱਤੇ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ 2027 ਦੇ ਵਿੱਚ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਬਣੇ ਫਿਰਦੇ ਆ ਵਿਰੋਧੀ ਪਾਰਟੀਆਂ ਦੇ ਉਹਨਾਂ ਦੀਆਂ ਜ਼ਮਾਨਤਾਂ ਜप्त ਕਰਾ ਕੇ ਤੁਹਾਨੂੰ ਦਿਖਾਵਾਂਗੇ ਦੇਖੋ ਸਾਡੀ ਪਾਰਟੀ ਜਿਹੜੀ ਆ ਉਹ ਕਰਪਸ਼ਨ ਅਗੇਂਸਟ ਜਿਹੜੀ ਮੂਵਮੈਂਟ ਆ ਹਨਾ ਉਹਦੇ ਤੋਂ ਆਪਣੀ ਬਣੀ ਆ ਔਰ ਸਾਡੀ ਪਾਰਟੀ ਵੱਲੋਂ ਹਮੇਸ਼ਾ ਸਾਨੂੰ ਇਹ ਹਦਾਇਤ ਹੁੰਦੀ ਆ ਕਿ ਥਾਪੜਾ ਵੀ ਹੁੰਦਾ ਵਾ ਕਿ ਜਿਹੜੇ ਕਰਪਟ ਅਫਸਰ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਾਓ ਤੇ ਵਧੀਆ ਅਫਸਰਾਂ ਦਾ ਸਾਥ ਦਿਓ ਦੋਵੇਂ ਬੰਨਿਆਂ ਸਾਨੂੰ ਇਹ ਹਦਾਇਤ ਹੁੰਦੀ ਹੈ ਸੋ ਇਸੇ ਨੀਤੀ ਤੋਂ ਚੱਲਦੇ ਅਸੀਂ ਜਿਹੜੇ ਉਹ ਐਕਸ਼ਨ ਲੈਨੇ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਵੇਖੋ ਇੱਕ 32 ਸਾਲ ਦੇ ਨੌਜਵਾਨ ਨੂੰ ਤੁਹਾਡੇ ਸਾਹਮਣੇ ਖੜੇ ਵੀ ਮੈਨੂੰ ਇੰਨੀ ਛੋਟੀ ਉਮਰ ਦੇ ਵਿੱਚ ਪਾਰਟੀ ਨੇ ਜ਼ਿੰਮੇਵਾਰੀ ਦੇ ਦਿੱਤੀ ਸਾਰੇ ਆਓ ਸਾਥੀ ਆਓ ਆਪਾਂ ਸਮਾਜ ਦੀ ਸਿਰਜਣਾ ਕਰੀਏ ਆਮ ਆਦਮੀ ਪਾਰਟੀ ਦੇ ਨਾਲ ਜੁੜੀਏ ਹੋਰ ਤਗੜਾ ਕਰੀਏ ਕਿਉਂਕਿ ਇਹ ਇੱਕ ਪਾਰਟੀ ਆ ਜਿਹਦੇ ਚ ਆਮ ਘਰਾਂ ਦੇ ਆਮ ਪੁੱਤਾਂ ਨੂੰ ਜਿਹੜੀ ਆ ਜ਼ਿੰਮੇਵਾਰੀ ਮਿਲ ਸਕਦੀ ਆ ਨਹੀਂ ਤਾਂ ਦੂਜੀ ਵਿਰੋਧੀ ਪਾਰਟੀਆਂ ਦੇ ਤੇ ਪੁੱਤਰਿਆਂ ਦੀ ਵੀ ਜਣੀਆਂ ਵਾ ਉਹ ਲਾਈਨਾਂ ਤੇ ਵਾਰੀਆਂ ਆ ਗਈਆਂ ਉਹਨਾਂ ਨੇ ਲਾ ਲੀਆਂ ਨੇ ਸੋ ਸਿਰਫ ਆਮ ਆਦੀ ਪਾਰਟੀ ਹੀ ਆਮ ਘਰਾਂ ਦੇ ਆਮ ਨੌਜਵਾਨਾਂ ਨੂੰ ਜ਼ਿੰਮੇਵਾਰੀ ਦੇ ਸਕਦੀ ਛੋਟੀਆਂ ਛੋਟੀਆਂ ਗੁੱਟ ਪਾਰੀਆਂ ਨਜ਼ਰ ਆਉਂਦੀਆਂ ਪਾਰਟੀ ਦੀ ਠੀਕ ਹੈ ਨਾ ਕਹਿੰਦੇ ਉਹ ਦੇਖੋ ਜੀ ਬਰਤੌਰ ਜ਼ਿਲ੍ਹਾ ਪ੍ਰਧਾਨ ਬਰਤੌਰ ਡਿਸਟ੍ਰਿਕਟ ਹੈੱਡ ਮੈਂ ਵਾਦਾ ਕਰਦਾ ਕਿ ਅਸੀਂ ਇਕੱਠੇ ਹੋ ਕੇ ਇੱਕ ਮੋਠੋ ਕੇ ਇਸ ਤਾਕਤ ਦੇ ਨਾਲ ਜ਼ਿਲ੍ਹੇ ਗੁਰਦਾਸਪੁਰ ਦੀਆਂ ਸੱਤੇ ਦੀ ਸੱਤੇ ਸੀਟਾਂ ਦੇ ਇਲੈਕਸ਼ਨ ਲੜਾਂਗੇ ਔਰ ਸੱਤੇ ਤੁਹਾਨੂੰ ਜਿੱਤ ਕੇ ਦਿਖਾਵਾਂਗੇ ਇਕੱਠੇ ਹੋ ਕੇ ਆ ਖੁਸ਼ੀ ਦੇ ਲੈਰ ਤੇ ਬਣਦੀ ਹੈ ਜੀ ਵਰਕਰਾਂ ਚ ਜੋਸ਼ ਪੈਦਾ ਹੋ ਗਿਆ ਹੈ ਪਹਿਲਾਂ ਜੋਬਨ ਰੰਧਾਵਾ ਮੇਰੇ ਵੱਡੇ ਭਰਾ ਨੂੰ ਜ਼ਿਲ੍ਹਾ ਪ੍ਰਧਾਨਗੀ ਦੇ ਨਾਲ ਨਵਾਜਿਆ ਪਾਰਟੀ ਨੇ ਉਹਦੀ ਅਣਤਖ ਮਿਹਨਤ ਵੇਖਦਿਆਂ ਆ ਹੁਣ ਉਹਨਾਂ ਨੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਸਾਡੇ ਪੰਜਾਬ ਇੰਚਾਰਜ ਮਨੀਸ਼ ਸੋਦੀਆ ਜੀ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਮੇਰੇ ਵੱਡੇ ਵੀਰ ਸ਼ੈਰੀ ਕਲਸੀ ਜੀ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਨੇ ਬਹੁਤ ਹੀ ਮਾਣ ਬਖਸ਼ਿਆ ਜੋਬਨ ਵੀਰ ਜੀ ਨੂੰ ਜਿਹੜਾ ਉਹਨਾਂ ਨੇ ਜ਼ਿਲ੍ਹੇ ਦੀ ਚੇਅਰਮੈਨਨੀ ਪਲਾਨਿੰਗ ਬੋਰਡ ਦੀ ਦੇ ਕੇ ਉਹਨਾਂ ਨੂੰ ਨਵਾਜਿਆ ਉਹਨਾਂ ਦੀ ਅਣਥਕ ਮਿਹਨਤ ਵੇਖਦਿਆਂ ਉਹਨਾਂ ਨੂੰ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਪੂਰੇ ਜ਼ਿਲ੍ਹੇ ਦੇ ਵਿੱਚ ਇੱਥੇ ਜ਼ਿਲ੍ਹੇ ਦੇ ਵਿੱਚ ਵਰਕਰਾਂ ਦੀ ਸੁਣਵਾਈ ਘੱਟ ਹੁੰਦੀ ਸੀ ਲੱਗਦਾ ਸੀ ਉਹਨਾਂ ਨੂੰ ਲਾਮਬੰਦ ਕਰਨਾ ਬਹੁਤ ਜ਼ਰੂਰੀ ਹੋ ਗਿਆ ਸੀ ਜ਼ਿਲ੍ਹਾ ਪ੍ਰਧਾਨ ਬਣਨ ਦੇ ਨਾਲ ਜੋਬਨ ਵੀਰ ਜੀ ਨੇ ਉਹ ਕੰਮ ਜਿਹੜਾ ਬਖੂਬੀ ਨਿਭਾਇਆ ਉਹਨਾਂ ਨੇ ਪੂਰੀ ਵਰਕਰਾਂ ਨੂੰ ਬਲਾਕ ਪ੍ਰਧਾਨਾਂ ਨੂੰ ਸੰਗਠਨ ਇਚਾਰਜਾਂ ਨੂੰ ਪੂਰਾ ਆਪਸ ਵਿੱਚ ਜੋੜ ਕੇ ਰੱਖਿਆ ਪੂਰੀ ਵਰਕਰਾਂ ਦੇ ਵਿੱਚ ਜੋਸ਼ ਭਰਿਆ ਕਰਪਸ਼ਨ ਨੂੰ ਨੱਥ ਪਾਈ ਉਸ ਦੀ ਬਦੌਲਤ ਪਾਰਟੀ ਨੇ ਇਹਨਾਂ ਦੀ 2-3 ਮਹੀਨੇ ਦੀ ਮਿਹਨਤ ਨੂੰ ਵੇਖਦਿਆਂ ਦਿਨ ਰਾਤ ਦੀ ਜਿਹੜੀ ਮਿਹਨਤ ਉਹਨਾਂ ਦੀ ਟੀਮ ਦੀ ਵੇਖਦਿਆਂ ਉਹਨਾਂ ਨੂੰ ਪਲਾਨਿੰਗ ਬੋਰਡ ਚੇਅਰਮੈਨ ਇਹਨਾਂ ਨਵਾਜਿਆ ਇਸ ਚੀਜ਼ ਦੀ ਪੂਰੇ ਜ਼ਿਲ੍ਹੇ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀ ਹੈ ਜੀ ਜੋ ਬੰਦਾਵਾ ਜੀ ਨੂੰ ਡਬਲ ਜਿਹੜਾ ਅਹੁਦਾ ਦਿੱਤਾ ਪਾਰਟੀ ਵੱਲੋਂ ਇੱਕ ਜੰਗ ਜਨਰੇਸ਼ਨ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹ ਬਹੁਤ ਹੀ ਸੂਝਵਾਨ ਤੇ ਪੜ੍ਹੇ ਲਿਖੇ ਨੌਜਵਾਨ ਆ ਇਲਾਕੇ ਦੀ ਜਿਹੜੀ ਹੈ ਸਾਨੋ ਸ਼ਕਤ ਨੂੰ ਉਹ ਦੂਨਾ ਤੇ ਚੋਣਾਂ ਕਰਨਗੇ ਜੇ ਤੁਸੀਂ ਆਪ ਦੇਖ ਲਿਓ ਕਿੰਨਾ ਰਾਸਾ ਚਾਰ ਚਬੇਰੇ ਕਿੰਨੀਆਂ ਸੰਗਤਾਂ ਜਿਹੜੀਆਂ ਵਧਾਈ ਦੇਣ ਉਹਨਾਂ ਨੂੰ ਆ ਰਹੀਆਂ ਨੇ ਔਰ ਮੈਂ ਪਾਰਟੀ ਦਾ ਤਹਿ ਦਿਲੋਂ ਆਮ ਆਦਮੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਨੂੰ ਇਹ ਅਹੁਦਾ ਇੱਕ ਦੇ ਕੇ ਪਹਿਲਾਂ ਬਾਅਦ ਜਲਦੀ ਮੇਰੇ ਖਿਆਲ ਮਹੀਨੇ ਦੇ ਵਿੱਚ ਹੀ ਇਹਦਾ ਦੂਜਾ ਅਹੁਦਾ ਦੇ ਦਿੱਤਾ ਵਾ ਉਨਾਂ ਨੂੰ ਵਾਜਿਆ ਉਹਨਾਂ ਦੀ ਲਿਆਕਤ ਉਹਨਾਂ ਦੀ ਮਿਹਨਤ ਉਹਨਾਂ ਦੀ ਸਾਰਾ ਰੰਗ ਲਿਆਈ ਅੱਗੇ ਔਰ ਮੈਂ ਉਹਨਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਇਹਨਾਂ ਖੇਮਾ ਦਾ ਜਾਤਗਾਂ ਦੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੂਥ ਨੂੰ ਅੱਗੇ ਲੈ ਕੇ ਚੱਲਦੀ ਪਈ ਆ ਕਿਉਂਕਿ ਜੂਥ ਜਿਹੜਾ ਪੜਿਆ ਲਿਖਿਆ ਜੂਥ ਅੱਜਕੱਲ ਚੇਂਜ ਚਾਹੁੰਦਾ ਜੂਸ ਮੋਡੀਫਿਕੇਸ਼ਨ ਚਾਹੁੰਦਾ ਜੂਥ ਅੱਗੇ ਵਧਣਾ ਚਾਹੁੰਦਾ ਵਿਕਾਸ ਕਰਨਾ ਚਾਹੁੰਦਾ ਔਰ ਪੁਰਾਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਜੂਥ ਨੂੰ ਮੌਕਾ ਦੇ ਕੇ ਤੇ ਇੱਕ ਤਰੱਕੀ ਵਧੀਆ ਪੰਜਾਬ ਦੀ ਹੋ ਸਕਦੀ ਆ ਸੋ ਇਸ ਕਰਕੇ ਜੂਥ ਨੂੰ ਪਾਰਟੀ ਜਿਹੜੀ ਹੈ ਪਹਿਲ ਦੇ ਰਹੀ ਹੈ ਮੈਂ ਮੁਖਦੇਵ ਸਿੰਘ ਡਿਸਟ੍ਰਿਕਟ ਮੀਡੀਆ ਇਨਚਾਰਜ ਆਮ ਆਦਮੀ ਪਾਰਟੀ ਜੋਵਨ ਮੇਰਾ ਛੋਟਾ ਭਰਾ ਵੈ ਤੇ ਮੈਂ ਅੱਜ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਕੁਝ ਦਿਨ ਪਹਿਲਾਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਸੀ ਤੇ ਇਹਨਾਂ ਦੀ ਚੰਗੀ ਕਾਰਜਗਾਰੀ ਨੂੰ ਦੇਖਦੇ ਆਂ ਅੱਜ ਡਿਸਟ੍ਰਿਕਟ ਪਲਾਨਿੰਗ ਬੋਰਡ ਦੀ ਜੋ ਚੇਅਰਮੈਨਨੀ ਹੈ ਤੇ ਜੋਵਨ ਰੰਧਾਵਾ ਜੀ ਨੇ ਨਿਮਾਈ ਦਿੱਤੀ ਹੈ ਅਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਆਉਣ ਵਾਲੀ 2027 ਦੀ ਜਿਹੜੀ ਇਲੈਕਸ਼ਨ ਹੈ ਉਹ ਜੋਵਨ ਰੰਧਾਵਾ ਜੀ ਦੀ ਅਗਵਾਈ ਵਿੱਚ ਅਸੀਂ ਸੱਤੇ ਦੀਆਂ ਸੱਤੇ ਸੀਟਾਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਵਿਧਾਨ ਸਭਾ ਸੀਟਾਂ ਜਿਹੜੀਆਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ। ਸ਼ੈਰੀ ਕਲਸੀ ਮੇਰਾ ਵੱਡਾ ਭਰਾ ਆ ਤੇ ਪੰਜਾਬ ਦੇ ਉਹ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਉਹਨਾਂ ਦੀ ਹੀ ਇਹ ਮਾਲਾ ਪਰੋਈ ਹੋਈ ਆ ਪੂਰੇ ਜ਼ਿਲ੍ਹੇ ਵਿੱਚ। ਜਿਹੜਾ ਅੱਜ ਛੋਟੇ ਤੋਂ ਛੋਟਾ ਜਿਹੜਾ ਵਰਕਰ ਆ ਉਹਨੂੰ ਅਹੁਦਾ ਦੇ ਕੇ ਤੇ ਲੋਕਾਂ ਤੱਕ ਜਿਹੜੀ ਇਹ ਪਹੁੰਚ ਬਣਾਉਂਦੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੋ ਛਲਾਂਗਾ ਜੋ ਕਦਮ ਹੈ ਤੇ ਦੂਸਰਾ ਇੱਕ ਨੌਜਵਾਨ ਲੀਡਰ ਨੇ ਉਹਨਾਂ ਨੇ ਬਟਾਲੇ ਦੀਆਂ ਜਿਹੜੀਆਂ ਸੜਕਾਂ ਦੀ ਗੱਲ ਕਰ ਲਈਏ। ਇਹ ਸੜਕਾਂ ਕੋਈ ਕਹਿ ਨਹੀਂ ਸਕਦਾ ਵੀ ਇਹ ਗੰਦ ਨਿਕਲੂਗਾ ਕਿਤੇ ਪਰ ਉਹਨਾਂ ਨੇ ਸਾਰੇ ਕੰਮ ਛੱਡ ਕੇ ਬਟਾਲੇ ਦਾ ਜਿਹੜਾ ਆ ਸਾਰੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਹੱਲ ਕਰਾਇਆ ਫਿਰ ਅਗਰਸਹਿਨ ਚੌਂਕ ਦੀ ਗੱਲ ਕਰ ਲਈਏ ਉੱਥੇ ਬੜਾ ਜਾਮ ਲੱਗਦਾ ਸੀ ਕਿੱਡਾ ਵੱਜਦੀ ਆ ਉਹਨੂੰ ਖੂਬਸੂਰਤ ਫਿਰ ਉਧਰ ਗਰਦਾਸਪੁਰ ਵਾਲੀ ਜਿਹੜੀ ਸਾਈਡ ਦੀ ਗੱਲ ਕਰੀਏ ਉਹਦਾ ਉਹਦੇ ਵਿੱਚ ਵੀ ਬਹੁਤ ਸੋਹਣਾ ਇੱਕ ਪਾਰਕ ਬਣਾਇਆ ਤੇ ਸ਼ਹੀਦਾਂ ਦੇ ਜਿਹੜੇ ਆਦਮ ਕਦ ਬੁੱਧਦੇ ਆ ਉਹ ਉੱਥੇ ਸਥਾਪਿਤ ਕਰਾਏ ਆ ਫਿਰ ਮਾਤਾ ਸੁਲਖਣੀ ਜੀ ਗੇਟ ਤੋਂ ਲੈ ਕੇ ਜਿਹੜੀ ਰੋਡ ਹੈ ਬਿਲਕੁਲ ਦੁਕਾਨਾਂ ਤੱਕ ਜਿਹੜੀ ਲੋਕ ਪਵਾ ਕੇ ਇਹ ਜਿਹੜਾ ਟ੍ਰੈਫਿਕ ਤੋਂ ਬਟਾਲੇ ਨੂੰ ਨਿਜਾਦ ਦਵਾਈ ਹੈ ਜੀ ਜਿਹੜੇ ਯੂਥ ਹੈ ਇਹ ਸਰਮਾਇਆ ਇਹ ਦੇਸ਼ ਦਾ ਸਰਮਾਇਆ ਇਹਨਾਂ ਨੇ ਹੀ ਦੇਸ਼ ਦੇ ਵਿੱਚ ਜਿਹੜਾ ਆ ਇੱਕ ਚੰਗਾ ਮਾਹੌਲ ਸਿਰਜਣਾ ਆ ਤੇ ਮੈਂ ਇਹ ਮੇਰਾ ਛੋਟਾ ਭਰਾ ਆ ਆਪਾਂ ਬਣਾ ਦੇਰ ਤੋਂ ਇਕੱਠੇ ਕੰਮ ਕਰਦੇ ਆ ਰਹੇ ਆਂ ਪਾਰਟੀ ਦੇ ਵਿੱਚ ਐਨੀ એનਰਜੀ ਹੈ ਤੇ ਪਾਰਟੀ ਨੂੰ 24 ਘੰਟੇ ਜਿਹੜੇ ਆ ਆਪਣਾ ਟਾਈਮ ਦਿੰਦਾ ਆ ਤੇ ਕੋਈ ਵੀ ਵਰਕਰ ਉਹਨਾਂ ਨੂੰ ਫੋਨ ਕਰਦਾ ਉਹ ਭੱਜ ਕੇ ਉਹਨਾਂ ਦੇ ਕੋਲ ਜਾਂਦੇ ਆ ਪਹਿਲੀ ਗੱਲ ਤੇ ਫੋਨ ਤੇ ਹੱਲ ਕਰਾਉਂਦਾ ਉਹ ਖੇਚਲ ਕਰਦੇ ਆ ਤੇ ਜੇ ਨਹੀਂ ਆ ਤਾਂ ਉਹਦੇ ਕੋਲ ਵੀ ਚਲੇ ਜਾਂਦੇ ਆ